ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਆਂ ਅੱਜ ਦਾ ਆਪਾਂ ਲੱਗੇ ਆਂ ਬਲੌਗ ਸ਼ੁਰੂ ਕਰਨ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤਿੰਨ ਚਾਰ ਕੁ ਦਿਨ ਹੋ ਗਏ ਜੀ ਮੀਂਹ ਪੈ ਲਿਆ ਸੋਹਣਾ, ਤੇ ਥੋੜ੍ਹਾ ਜਿਹਾ ਮੌਸਮ ਦੇ ਵਿੱਚ ਬਦਲਾਅ ਜ਼ਰੂਰ ਆਇਆ, ਪਰ ਅੱਜ ਥੋੜ੍ਹੀ ਜਿਹੀ ਗਰਮੀ ਮਹਿਸੂਸ ਹੋ ਰਹੀ ਆ। ਯਾਨੀ ਕਿ ਦੋ ਚਾਰ ਦਿਨ ਪਹਿਲਾਂ ਐਨ ਵਧੀਆ ਮੌਸਮ ਬਣ ਗਿਆ ਤਾ, ਤੇ ਹੁਣ ਥੋੜ੍ਹੀ ਗਰਮੀ ਹੋਈ ਹੋਈ ਆ। ਤੇ ਮਨਿੰਦਰ ਵੀ ਪਹਿਲਾਂ ਨਾਲੋਂ ਬਹੁਤ ਠੀਕ ਹੈ ਜੀ। ਹਾਂਜੀ ਮਨਿੰਦਰ, ਪਹਿਲਾਂ ਸਤਿ ਸ੍ਰੀ ਅਕਾਲ ਜ਼ਰੂਰ ਬੋਲ ਦਿਓ ਜੀ।
ਵਾਹਿਗੁਰੂ ਜੀ ਕਾ
ਉੱਚੀ ਬੋਲੋ ਜੀ, ਉਰੇ ਨੂੰ ਆ ਜਾਓ, ਉਰੇ ਨੂੰ। ਹਾਂਜੀ। ਹਾਂ, ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੱਲ੍ਹ ਮਾਤਾ ਹੋਈ ਹੋਈ ਸੀ, ਹੁਣ ਤਾਂ ਮੈਂ ਠੀਕ ਹਾਂ, ਹੁਣ ਥੋੜ੍ਹਾ ਥੋੜ੍ਹਾ ਪੈਰ ਰੱਖਦਾ ਪੂਰਾ ਨਹੀਂ। ਇਹ ਆਪੇ ਆਪੇ।
ਇਹ ਆ ਹੋ ਗਈ ਤੀ ਇੱਥੇ ਪੈਰ ਪਰ ਮਾਤਾ, ਤੇ ਇਹਦਾ ਪੈਰ ਕਾਫੀ ਸੁੱਜ ਗਿਆ ਤਾ, ਤੇ ਹੁਣ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਤੁਹਾਡੀਆਂ ਦੁਆਵਾਂ ਦੇ ਨਾਲ ਬਿਲਕੁਲ ਠੀਕ ਹੈ ਇਹ। ਯਾਨੀ ਕਿ 100 ਦੇ ਵਿੱਚੋਂ 10 ਕੁ ਪਰਸੈਂਟ ਹੈਗਾ ਹਲੇ, 90% ਹੀ ਠੀਕ ਹੋ ਗਿਆ। ਤੇ ਹੁਣ ਥੋੜ੍ਹਾ ਪਰਹੇਜ਼ ਰੱਖਾਂਗੇ। ਤੇ ਗੱਲ ਹੈਗੀ ਏਦਾਂ, ਜਿਹੜੇ ਸਾਡੇ ਸਬਸਕ੍ਰਾਈਬਰ ਵੀਡੀਓ ਦੇਖਦੇ ਆ, ਭੈਣ, ਭਰਾ, ਮਾਵਾਂ, ਬਾਪੂ, ਜੇ ਬੰਦਾ ਘਰ ਤੋਂ ਬਾਹਰ ਕੰਮ ਕਰੂਗਾ ਤਾਂ ਉਹਦਾ ਘਰ ਦਾ ਗੁਜ਼ਾਰਾ ਚੱਲੂਗਾ ਜਾਂ ਨਹੀਂ ਚੱਲੂਗਾ? ਨੰਬਰ 2, ਹੁਣ ਮਾੜਾ ਮੋਟਾ ਬੰਦਾ ਜੇ ਬਾਹਰ ਕੰਮ ਕਰੇ, ਚਲੋ ਨੌਕਰੀ ਇੱਥੇ ਵੀ ਹੈਗੀ, ਮਾੜਾ ਮੋਟਾ ਕੋਈ ਕੰਮ ਕੁਮ ਆ ਜਾਂਦਾ, ਮਾੜਾ ਮੋਟਾ ਚਲੋ ਬੰਦਾ ਕਰ ਵੀ ਲੈਂਦਾ, ਮਾੜਾ ਮੋਟਾ ਘੁੰਮਣ ਫਿਰਨ ਵਾਲਾ। ਤੇ ਚਰਨਜੀਤ ਕੌਰ ਲੱਗੀ ਹੋਈ ਹੈ ਜੀ ਮੇਰੇ ਨਾਲ ਲੜਨ ਇਹੀ ਗੱਲ ਪਿੱਛੇ। ਧੁੱਪਾਂ ਇੰਨੀਆਂ, ਘਰ ਬਹਿ ਜਾਓ, ਘਰ ਬਹਿ ਜਾਓ, ਵੀ ਦੱਸ, ਆਹ ਉਮਰ ਕਮਾਉਣ ਦੀ ਆ, ਨਾ ਕਿ ਬੈਠਣ ਦੀ। ਜੇ ਆਹ ਉਮਰ ਦੇ ਵਿੱਚ ਕਮਾਉਂਗੇ ਤਾਂ ਆਪਣੇ ਸਰੀਰ ਨੂੰ ਹੰਢਾਉਂਗੇ, ਤਾਂ ਗਾਹਾਂ ਜਾ ਕੇ ਮਾੜਾ ਮੋਟਾ ਸੁੱਖ ਮਿਲੂ। ਕਿਉਂ? ਕਿਉਂਕਿ ਜੇ ਜਦੋਂ ਚਾਰ ਪੈਸੇ ਆਪਾਂ ਸੇਵ ਕਰ ਲੂੰਗੇ, ਕਿਉਂਕਿ ਗਾਹਾਂ ਗਾਹਾਂ ਮਹਿੰਗਾਈ ਵੀ ਬਹੁਤ ਆ ਰਹੀ ਆ। ਤੇ ਹੁਣ ਇਹ ਆਪ ਤਾਂ ਪੈ ਗਈ ਹੈ ਜੀ ਕੁੰਭਕਰਨ ਦੀ ਨੀਂਦ। ਹੁਣ ਇਹ ਮੈਨੂੰ ਵੀ ਗਾਹਾਂ ਕਹਿੰਦੀ ਆ, ਤੁਸੀਂ ਵੀ ਪਾਓ ਜੀ। ਮੈਤੇ ਤਾਂ ਜੀ ਦੇਖੋ 6 ਵਜੇ, 5 ਵਜੇ ਮੈਂ ਉੱਠ ਖੜਦਾ, ਉਹ ਤੋਂ ਬਾਅਦ ਮਿੰਜਾ ਪੈਂਦਾ ਜੀ ਆਪਾਂ ਨੂੰ ਵੱਢਣ ਨੂੰ, ਵੀ ਨਹੀਂ ਉੱਠ, ਉੱਠ ਕੇ ਚੱਲ ਤੂੰ ਕੰਮ ਕਰ।
ਤੇ ਲਓ, ਚਰਨਜੀਤ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ ਜੀ ਤੇ ਇਹਨੂੰ ਪੁੱਛਦੇ ਆ ਵੀ ਮੈਨੂੰ ਬਿਠਾ ਕੇ ਤਾਂ ਦੱਸ, ਘਰ ਦੇ ਵਿੱਚ ਮੇਰੇ ਤੋਂ ਕਿਆ ਕਰਾਉਣਾ, ਮਾੜਾ ਮੋਟਾ ਘੁੰਮਣ ਦੇ ਬੰਦੇ ਨੂੰ, ਕਿਉਂਕਿ ਬੰਦਾ ਘੁੰਮਦਾ ਫਿਰਦਾ ਹੀ ਹੁੰਦਾ ਹੈ, ਹਨਾ? ਲੈ, ਆਹ ਦੇਖ ਲਓ ਜੀ, ਨਗੋਚਾਂ ਗਿਰੀਆਂ, ਨਗੋਚਾਂ ਗਿਰੀਆਂ। ਲਓ ਜੀ, ਮੁਲਾਕਾਤ ਕਰੋ ਚਰਨਜੀਤ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੁਸੀਂ ਮੈਂ ਕਿਆ ਕਹਿੰਦੇ ਵੀ ਮੈਨੂੰ 6 ਵਜੇ ਨੂੰ ਮੰਜਾ ਵੱਢ ਵੱਢ ਖਾਣ ਨੂੰ ਆਉਂਦਾ ਹੈ।
ਹਾਂ।
6 ਵਜੇ ਤੋਂ ਉੱਠ ਕੇ ਤੁਸੀਂ ਕਿਆ ਕਰਦੇ ਹੋ?
ਸੁਣ ਲਓ ਜੀ, ਮੈਂ
ਇੱਕ ਵੀ ਕੰਮ ਗਿਣਾ ਦਿਓ। ਇੱਕ ਕੰਮ ਹੈਗਾ ਉਹ ਮੈਂ ਨਾ ਕਦੇ ਮੁੱਕਰ ਸਕਦੀ, ਨਾ ਕਦੇ ਮੁੱਕਰਨਾ। ਬਹੁਤ ਔਖਾ ਔਰ ਨੇਕ ਕੰਮ ਆ ਜਿਹੜਾ ਇਹ ਬੰਦਾ ਦਿਨ 'ਚ ਇੱਕ ਵਾਰੀ ਕਰਦਾ ਜ਼ਰੂਰ ਆ। ਤੇ ਹੋਰ ਕੰਮ ਤਾਂ ਮੇਰੇ ਤਾਂ ਦਿਮਾਗ 'ਚ ਨਹੀਂ ਜਾਂ ਮੈਂ ਧਿਆਨ ਨਹੀਂ ਦਿੰਦੀ ਹੋਣੀ, ਇਹੀ ਦਿੰਦੇ ਹੋਣੇ, ਦੱਸਿਓ।
ਹਾਂਜੀ, ਮੈਂ ਗਿਣਾਉਣਾ। ਇਹ ਕਹਿੰਦੇ ਵੀ ਦਿਹਾੜੀ 'ਚ ਨੂੰ ਮੈਨੂੰ ਕੰਮ ਗਿਣਾ ਦਿਓ ਕਿਹੜੇ ਕਿਹੜੇ ਕਰਨਾ। ਸੁਣ ਲਓ, ਸਵੇਰੇ ਮੈਂ 6 ਵਜੇ
ਪਹਿਲਾਂ ਦੀ ਗੱਲ, ਖੜ ਜਾ, ਤੁਹਾਡੀ ਗੱਲ ਕੱਟਣ ਲੱਗੀ ਆ। ਜਿੱਦਾਂ ਹੁਣ ਤੁਹਾਨੂੰ ਵੀ ਪਤਾ ਵੀ ਸਾਡੇ ਮਾਈ ਨਿਕਲੀ ਹੋਈ ਹੈ, ਮੈਂ ਕਦੇ ਵੀ ਇਹਨਾਂ ਨੂੰ ਬਿਨਾਂ ਗੱਲ ਤੋਂ ਨਹੀਂ ਟੋਕਦੀ। ਇਹ ਸੁਬਾਹ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮਨਿੰਦਰ 8 ਵਜੇ ਚਲੇ ਜਾਂਦੇ ਨੇ, ਇਹਨਾਂ ਨੇ 2 ਵਜੇ ਤੱਕ ਮੁੜਨਾ ਮਨਿੰਦਰ ਨੂੰ ਲੈ ਕੇ, ਠੀਕ ਆ। ਤੇ ਉਹਦੇ ਬਾਅਦ ਇਹ ਫੇਰ 5, 7 ਵਜੇ, 5:30 ਵਜੇ ਚਲੇ ਜਾਂਦੇ ਮੁੰਡੇ ਟਿਊਸ਼ਨ ਲੈ ਕੇ, ਇਹਨਾਂ ਨੇ 7 ਵਜੇ ਤੱਕ ਮੁੜਨਾ ਜਦ ਮਨਿੰਦਰ ਛੁੱਟੀ ਹੋਣੀ ਹੈ। ਹੁਣ ਜਦ ਬਈ ਹੁਣ ਪਤਾ ਵੀ ਸਾਨੂੰ ਤਕਲੀਫ ਹੁੰਦੀ ਹੈ ਇੱਕ ਜਾਣ ਨਾਲ ਵਾਰ-ਵਾਰ, ਅਸੀਂ ਕਹਿੰਦੇ ਵੀ ਉਹਦੇ ਨਾਲ ਤਾਂ ਆਪਣਾ ਤਕਲੀਫ ਘੱਟ ਜਾਵੇ ਸਾਡੀ ਘਰ ਬਹਿ ਕੇ, ਉਹਦੇ ਵਰਗਾ ਫਾਇਦਾ ਸਾਨੂੰ। ਤਾਂ ਰੋਕਦੀ ਹਾਂ ਮੈਂ ਤੁਹਾਨੂੰ ਵੀ ਤੁਸੀਂ ਬਾਹਰ ਕਾਹਤੇ ਜਾਂਦੇ। ਦੂਜਾ ਨੰਬਰ, ਜੇ ਤਾਂ ਅਸੀਂ ਕੰਮ ਨੂੰ ਕਹਿ ਦਈਏ ਫਿਰ ਤਾਂ ਕਹਿੰਦੇ ਨੇ ਵੀ ਤੇਲ ਪੈਂਦਾ ਕਿ ਪਾਣੀ ਪੈਂਦਾ ਮੋਟਰਸਾਈਕਲ 'ਚ। ਜਦ ਤਾਂ ਇਹ ਗੇੜੇ ਮਾਰਦੇ ਆ ਫਿਰ ਤਾਂ ਜੀ ਪੈਂਦਾ ਪਾਣੀ, ਜਦ ਕੋਈ ਸਾਡਾ ਕੰਮ ਹੁੰਦਾ ਫਿਰ ਲੱਗ ਜਾਂਦਾ ਤੇਲ ਪੈਣ ਮਹਿੰਗਾ, ਜਿਹੜਾ ਸਭ ਤੋਂ ਮਹਿੰਗਾ ਤੇਲ ਹੁੰਦਾ ਉਹ ਪੈਟਰੋਲ।
ਸੁਣੀ ਜਾਓ ਜੀ, ਮੈਂ ਤਾਂ ਇੱਕ ਵਾਰ ਸੁਣਾਉਣੀ ਆ।
ਨਹੀਂ, ਗੱਲਾਂ ਕਰਦੇ ਆ।
ਹਾਂ, ਹਾਂ, ਸੁਣਾਈ ਜਾ।
ਤੇ ਇੱਕ ਇਹਨਾਂ ਨੇ ਕੰਮ ਕਿਆ ਕਰਨਾ, ਸਵੇਰੇ ਉੱਠ ਕੇ ਬਸ ਪਾਣੀ ਭਰਨਾ, ਜਿੱਦਾਂ ਕੂਲਰ 'ਚ ਪਾਣੀ ਭਰਨਾ ਜਾਂ ਉਧਰ ਸਾਡੇ ਵਾਸ਼ਰੂਮ 'ਚ ਪਾਣੀ ਭਰਨਾ, ਕਿਉਂਕਿ ਸਾਡੀਆਂ ਦੋਏ ਟੈਂਕੀਆਂ, ਇੱਕ ਟੈਂਕੀ ਇੱਧਰ ਵਾਲੀ ਚੱਲਦੀ ਹੈ ਜਿਹੜੀ ਕਿਚਨ ਵਿੱਚੋਂ ਲੈਦੀ, ਜਿਹੜੀ ਬਾਥਰੂਮ 'ਚ ਆ, ਉਹ ਲੈਦੀ ਆ, ਉਹ ਲੀਕ ਹੁੰਦੀ ਆ ਸਾਰੀ ਫਿਟਿੰਗ, ਉਹਦੇ ਕਰਕੇ ਅਸੀਂ ਭਰਦੇ ਨਹੀਂ ਹੈਗੇ, ਅਸੀਂ ਫਿਰ ਪਾਈਪ ਲਾ ਕੇ ਪਾਣੀ ਭਰਦੇ।
ਉਹਦਾ ਪਤਾ ਨਹੀਂ ਲੱਗਦਾ ਜੀ, ਚੈੱਕ ਵੀ ਕਰਾਈ, ਕਿਉਂਕਿ ਸਾਰੀ ਫਿਟਿੰਗ ਪੱਟ ਹੋਊਗੀ।
ਹਾਂ, ਚਲੋ ਪਹਿਲਾਂ ਤੇ ਅਣਗਹਿਲੀਆਂ ਨੇ ਹਨਾ, ਹੁਣ ਅਸੀਂ ਵੀ ਕਿਆ ਕਰ ਸਕਦੇ ਹਾਂ। ਤੇ ਮਨਿੰਦਰ ਡੈਡੀ ਪਾਣੀ ਜ਼ਰੂਰ ਭਰ, ਉਹ ਧੰਨਵਾਦ ਆ, ਪਰ ਜੇ ਨਾ ਤੀਵੀਂ ਹਮੇਸ਼ਾ ਹੀ, ਤੀਵੀਂ ਕਦੇ ਵੀ ਗਲਤ ਨਹੀਂ ਹੁੰਦੀ। ਫਾਇਦੇ ਵਾਸਤੇ, ਮੈਂ ਆਪਣੇ ਫਾਇਦੇ ਵਾਸਤੇ ਨਹੀਂ, ਤੁਹਾਡੇ ਫਾਇਦੇ ਵਾਸਤੇ ਵੀ ਸੋਚਦੀ ਆ। ਹੁਣ ਘੱਟੋ ਘੱਟ ਤੁਸੀਂ ਦੱਸੋ ਵੀ 2 ਮਹੀਨੇ ਦੇ ਅਸੀਂ ਪਏ ਆ ਕਿ ਨਹੀਂ ਪਏ?
ਪਏ ਆ।
ਕਿਹਨੇ ਦੁੱਖ ਕੱਟਿਆ? ਆਪਾਂ ਨੇ ਤਿੰਨਾਂ ਨੇ। ਤੀਏ ਨੇ ਕਿਸੇ ਨੇ ਦੁੱਖ ਨਹੀਂ ਕੱਟਿਆ, ਆਪਾਂ ਨੇ ਕੱਟਿਆ ਤਿੰਨਾਂ ਨੇ।
ਚੌਥੇ ਨੇ।
ਚੌਥੇ ਨੇ ਕਿਸੇ ਨੇ ਦੁੱਖ ਆਪਾਂ ਕੱਟ ਰਹੇ, 2 ਮਹੀਨੇ ਹੋ ਗਏ।
ਤਿੰਨ ਤਾਂ ਆਪਾਂ ਕੱਟਦੇ ਹੀ ਆ।
ਤੁਹਾਨੂੰ 2 ਮਹੀਨੇ ਜੇ ਤੁਸੀਂ 15 ਦਿਨ ਵੀ ਨਾ ਬਧੇਜ ਰੱਖ ਕੇ ਬੰਨਣ ਕਰਦੇ, ਲੈ 15 ਦਿਨ ਚ ਤੁਸੀਂ ਠੀਕ ਹੋਣਾ ਸੀ। ਹੁਣ ਜਿਹੜਾ ਤੁਸੀਂ ਸੁਬਾਹ ਨਿਕਲ ਜਾਂਦੇ, ਤੁਹਾਨੂੰ ਆਹੀ ਕਹਿੰਦੇ ਵੀ ਕੰਮ ਨੂੰ ਵੀ ਕੋਈ ਨਹੀਂ। ਜੇ ਹੁਣ ਅਸੀਂ ਹਾਇਓ ਬਿਮਾਰ ਆ, ਅਸੀਂ ਕੰਮ ਨੂੰ ਵੀ ਕਿਆ ਕਰੂੰਗੇ, 200-400 ਰੁਪਏ ਕਮਾ ਕੇ ਲਿਆਵਾਂ, ਉਹ ਤਿੱਗਣੇ ਸਾਡੇ ਕੋਲ ਉੱਪਰ ਲਾ, ਉਹਦਾ ਫਾਇਦਾ ਤਾਂ ਸਾਨੂੰ ਕੋਈ ਨਹੀਂ ਹੈਗਾ।
ਚਲੋ, ਠੀਕ ਆ।
ਹਾਂ।
ਹੋ ਗਿਆ।
ਹਾਂ, ਮੰਜਾ ਵੱਢ ਕੇ ਆਪੇ ਖਾਣ ਨੂੰ ਆਉਂਦਾ ਜੀ, ਸੌਣਾ ਹੈ ਨਹੀਂ। ਜਿੱਥੇ ਵੀ ਅਸੀਂ ਬੈਠੇ ਫੋਨ ਚਲਾਈ ਜਾਣਾ। ਮੈਂ ਰੋਕਣਾ ਵੀ ਭਾਈ ਫੋਨ ਵੀ ਘੱਟ ਕਰੋ, ਜਿਹੜੀਆਂ ਚੀਜ਼ਾਂ ਦਾ ਬੰਨਣ ਆ ਉਹ ਸਾਨੂੰ ਵੀ ਪਤਾ, ਅਸੀਂ ਉਹ ਰੱਖੀਏ, ਪਰ ਇਹ ਬੰਦਾ ਨਹੀਂ ਮੰਨਦਾ।
ਹੂੰ ਹੂੰ
ਹੁਣ ਮੇਰੀ ਗੱਲ ਸੁਣੋ, ਬਾਬੇ ਆਪਣੀ ਜਗ੍ਹਾ ਠੀਕ ਆ, ਇਹਨਾਂ ਨੂੰ ਐ ਪੁੱਛੋ, ਕਈ ਗੱਲਾਂ ਇਹਨਾਂ ਨੇ ਮੇਰੀਆਂ ਮੰਨੀਆਂ ਨਹੀਂ। ਜਦ ਇਹਨਾਂ ਨੂੰ ਗਾਹਾਂ ਤੇ ਗਾਹਾਂ ਸਿਆਣਿਆਂ ਨੇ ਕਿਹਾ ਫੇਰ ਸਹੀ ਆ, ਜੇ ਚਰਨਜੀਤ ਕਹਿੰਦੇ ਤਾਂ ਗਲਤ ਆ।
ਅੱਛਾ।
ਹਾਂ, ਚਰਨਜੀਤ ਦਾ ਤਾਂ ਭਾਈ ਘਰ 'ਚ ਹੋਈ ਸੀ, ਸਾਨੂੰ ਲੱਗੇ ਹੋਏ ਹੱਥ, ਅਸੀਂ ਤਾਂ ਤਾਂ ਕਹਿੰਦੇ ਆ, ਬਾਕੀ ਬੰਦੇ ਨੇ ਸਮਝਣਾ ਨਾ ਸਮਝਣਾ ਉਹਦੀ ਆਪਣੀ ਹਨਾ। ਹੁਣ ਉਹਦਾ ਵੀ ਦਿਮਾਗ ਆ, ਤੁਸੀਂ ਦੁਨੀਆਦਾਰੀ ਦੇਖਦੇ ਆ। ਤੇ ਕਈ ਗੱਲਾਂ ਇਹਨਾਂ ਨੇ ਮੇਰੀਆਂ ਨਾ ਜਿਵੇਂ ਗੌਰ ਜੀ ਨਹੀਂ ਕਰੀ ਹੈਗੀ। ਮੈਂ ਕਹਿ ਤਾ ਇਹਨਾਂ ਨੂੰ ਐ ਵੀ ਚਰਨਜੀਤ ਬੋਲਦੀ ਬੋਲੇ ਪਾਗਲ ਆ ਇਹ, ਇੱਧਰ ਨੂੰ ਸੁਣੀ ਇੱਧਰ ਨੂੰ ਕੱਢਤੀ। ਜਦ ਇਹਨਾਂ ਨੂੰ ਆਪਦੇ ਕਿਸੇ ਆਪਦੇ ਨੇ ਕਿਹਾ ਜ਼ਿਆਦਾ ਗੂੜੇ ਨੇ, ਫਿਰ ਕਿਹਾ ਹਾਂ।
ਅੱਛਾ, ਹੁਣ
ਤੇ ਮੇਰੀਆਂ ਹੁਣ ਤੁਸੀਂ ਸਾਰੇ ਗੱਲਾਂ ਸੁਣਦੇ ਹੋਵੋਗੇ, ਇਹਦੇ ਵਿੱਚ ਜੇ ਕੋਈ ਮੇਰੀ ਗਲਤੀ ਤਾਂ ਦੱਸੇ ਵੀ ਮੈਂ ਆਪਣੇ ਨਿਆਣੇ ਵਾਸਤੇ ਕਹਿੰਦੀ ਹਾਂ, ਕਿਉਂਕਿ ਦੇਖ ਅਸੀਂ ਦੁੱਖ ਦੋ ਜਾਣੇ ਝੱਲ ਸਕਦੇ, ਇਹਨਾਂ ਨੇ ਵੀ ਝੱਲਿਆ ਬਹੁਤ, ਇੰਨੀਆਂ ਦਵਾਈਆਂ ਖਾਧੀਆਂ, ਚਲੋ ਪੈਸਿਆਂ ਦੀ ਵੀ ਕੋਈ ਟੈਨਸ਼ਨ ਨਹੀਂ ਹੈਗੀ, ਚਲ ਹੁਣ ਆਪਣੀ ਸਿਹਤ ਖਰਾਬ ਫਿਰ ਤਾਂ ਖਾਣੀ ਵੀ ਪੈਂਦੀ ਹੈ, ਪਰ ਉਹ ਅਸੀਂ ਖਾਧੀਆਂ ਗਲਤ ਦਵਾਈਆਂ, ਉਹਨਾਂ ਪਰ ਇਹਨਾਂ ਨੂੰ ਗਰਮੀ ਕਿੰਨੀ ਰਹੀ ਆ, ਫਿਰ ਇਹ ਬਿਮਾਰ ਕਿੰਨੇ ਹੋਏ ਨੇ, ਉਹ ਵੀ ਖਾਧੀਆਂ।
ਹੂੰ
ਤੇ ਹੁਣ ਮੈਨੂੰ ਆਏ ਵੀ ਮਨਿੰਦਰ ਨੂੰ ਜ਼ਿਆਦਾ ਤਕਲੀਫ ਆ, ਸਾਨੂੰ ਵੀ ਠੀਕ ਆ, ਅਸੀਂ ਝੱਲ ਵੀ ਸਕਦੇ ਹਾਂ ਕਿਉਂਕਿ ਸਿਆਣੇ ਆ। ਜਿਹੜੇ ਨਿਆਣੇ ਨੂੰ ਤਕਲੀਫ ਆ ਨਾ, ਜੇ ਨਿਆਣਾ ਫਿਰ ਸਾਡਾ ਨਿਆਣਾ ਰੋਂਦਾ ਜਾਂ ਕੁਛ ਅਸੀਂ ਬੋਲਦੇ ਆ, ਜਿੱਦਾਂ ਇਹ ਵੀ ਗੁੱਸੇ ਹੋ ਜਾਂਦੇ ਵੀ ਐਂ ਕਰੀ ਜਾਂਦਾ, ਉਹਨੂੰ ਤਕਲੀਫ ਆ। ਮੈਂ ਉਹੀ ਗੱਲਾਂ ਤੋਂ ਕਹਿੰਦੀ ਹਾਂ ਮਨਿੰਦਰ ਡੈਡੀ ਜਿੰਨੀ ਛੇਤੀ ਹੋਵੇ ਮਨਿੰਦਰ ਨੂੰ ਮੋੜ ਪਵੇ, ਕਿਉਂਕਿ ਹੁਣ ਉਹਨੇ ਗਾਹਾਂ ਗਾਹਾਂ ਸਕੂਲ ਜਾਣਾ, ਸਾਰਾ ਸਕੂਲ ਦਾ ਕੰਮ ਪਿਆ ਵਿਚਾਰਾ, ਕਿਤੇ ਛੁੱਟੀਆਂ 'ਚ ਉਹ ਨਹੀਂ ਗਿਆ, ਨਿਆਣੇ ਨੂੰ ਕਿੰਨੀ ਤਕਲੀਫ ਆ।
ਚਲੋ ਅੱਛਾ, ਹੁਣ ਮੇਰੀ ਗੱਲ, ਹੁਣ ਮੈਂ ਦੱਸ ਲਵਾਂ।
ਸਮਝਦੇ ਗੱਲ ਨੂੰ? ਹਾਂ, ਦੱਸ ਦੋ।
ਮੈਂ ਸਵੇਰੇ 5:30 ਵਜੇ ਹੀ ਉੱਠ ਖੜਦਾ, ਮਾੜਾ ਮੋਟਾ ਵਾਕ ਕਰਨਾ, ਘੁੰਮਣਾ ਫਿਰਨਾ।
ਹੂੰ ਹੂੰ ਉਹ ਤਾਂ ਫਿਰ ਐ ਹੁੰਦਾ ਜੀ, ਹੁਣ ਸਾਤੋਂ ਮੈਚ ਨੂੰ ਨਹੀਂ ਨਹੀਂ, ਮੈਂ ਬੋਲਣਾ ਨਹੀਂ ਹੁਣ, ਮੈਂ ਨਾਲ ਹੋ ਲੈਣ ਦੋ।
ਉਸ ਤੋਂ ਬਾਅਦ ਦੇ ਵਿੱਚ ਮੈਂ ਚਾਹ ਬਣਾਉਣੀ। ਲੈ ਦੇਖੋ ਜੀ, ਮੇਰੀ ਗੱਲ ਸੁਣੋ, ਮੈਂ ਇਹਦੀ ਗੱਲ ਦੇ ਵਿੱਚ ਜਮਾ ਹੀ ਨਹੀਂ ਬੋਲਿਆ, ਤੇਰੀ ਗੱਲ ਤੇ ਮੈਂ ਜਮਾ ਹੀ ਨਹੀਂ ਟੋਕਿਆ। ਹੁਣ ਮੇਰੀ ਗੱਲ ਪੂਰੀ ਹੋ ਜਾਣ ਦੇ, ਉਸ ਤੋਂ ਬਾਅਦ 'ਚ ਜੋ ਕਹਿਣਾ ਕਹੀਂ।
ਨਹੀਂ ਨਹੀਂ ਨਹੀਂ, ਹੁਣ ਸੱਚ ਨਹੀਂ, ਸੱਚ ਦੀ ਮੈਂ ਨਾਲ ਦੀ ਨਾਲ ਜਵਾਬ ਵੀ ਦੇ ਰਹੀ ਹਾਂ ਸੱਚ ਦਾ, ਮੇਰੀ ਭੈਣਾਂ ਨੂੰ ਮੈਂ ਜਵਾਬ ਵੀ ਦੇਣਾ ਸੱਚ ਨਹੀਂ।
ਇਹ ਦੇਖ ਲਓ ਜੀ, ਸੱਚ ਸੱਚ ਸੁਣ ਨਹੀਂ ਹੁੰਦਾ ਜੀ, ਸੱਚ ਨਹੀਂ ਸੁਣਾਉਣਾ ਜੀ, ਕਿਉਂਕਿ ਸੱਚ ਆ ਮੈਂ ਸੱਚ ਸੱਚ।
ਗੱਲ ਸੁਣੋ ਪਹਿਲਾਂ, ਪਹਿਲਾਂ ਗੱਲ ਸੁਣੋ। ਦੇਖੋ, ਵਾਕ ਤਾਂ ਕਰਦੇ ਆ ਕਿਉਂਕਿ ਸਾਡੇ ਸਵੇਰੇ ਸਵੇਰੇ ਜਿਹੜਾ ਕੀੜਾ ਹੁੰਦਾ ਨਾ, ਹੁਣ ਸਾਨੂੰ ਹੋ ਗਏ 8 ਕੁ ਦਿਨ ਹੋ ਗਏ, 6-7 ਕੁ ਦਿਨ, 8 ਦਿਨ ਵੀ ਨਹੀਂ ਹੋਏ ਹੁਣ, 6-7 ਦਿਨ ਹੋ ਗਏ ਨਾ। ਅਸੀਂ ਰੋਜ਼ ਜਾਂਦੇ ਸੀ ਜਿਹੜਾ ਵੀ 6-7 ਜਾਂ 5 ਵਜੇ ਉੱਠ ਕੇ ਚਲੇ ਜਾਣਾ ਅਸੀਂ ਨੇ ਕ੍ਰਿਕਟ ਖੇਲਣ। ਉਹ ਸਾਡੇ ਕੀੜਾ ਜਿਹੜਾ ਉਹ ਮਤਲਬ ਹਟਦਾ ਨਹੀਂ ਜਿੰਨਾ ਚਿਰ 7-8 ਨਹੀਂ ਵੱਜਦੇ, ਉਹ ਸਾਡੇ ਕੀੜਾ ਦੌੜੀ ਹੋ ਜਾਂਦਾ। ਫਿਰ ਹੁਣ ਅਸੀਂ ਉਹਨੂੰ ਕਿਸੇ ਬਹਾਨੇ ਤਾਂ ਵੀ ਮਤਲਬ ਰੋਕਣਾ ਹੀ ਆ, ਉਹਨੂੰ ਵਾਕ ਕਰ ਲੈਂਦੇ 2 ਕੁ ਮਿੰਟ, ਹੋਰ ਕੋਈ ਕੰਮ ਨਹੀਂ ਕਰਨਾ।
ਚਲੋ
ਉਹਦੇ ਬਾਅਦ ਸਾਨੂੰ ਆ ਕੇ ਠਾਲ ਲੈਣਾ। ਪਰ ਚਾਹ ਨਹੀਂ ਇਹ ਪੀਂਦੇ, ਚਾਹ ਸਾਡੇ ਨਾਲ ਪੀਂਦੇ ਨੇ। Thank you, ਧੰਨਵਾਦ, ਸ਼ੁਕਰੀਆ, ਇੰਨਾ ਸਾਡੇ ਵਿੱਚ ਬਹੁਤ ਪਿਆਰ ਆ, ਇੰਨੀ ਗੱਲ ਹੈਗੀ ਤੇ ਲੜ ਵੀ ਲੈਂਦੇ ਆ।
ਚਲੋ ਹੁਣ ਚਾਹ ਬਣਾ ਕੇ
ਫਿਰ ਚਾਹ ਬਣਾ ਕੇ ਸਾਨੂੰ ਠਾਲਦੇ ਹੁੰਦੇ ਨੇ ਕਈ ਵਾਰੀ। ਇਹ ਵੀ ਜਦ ਅਸੀਂ ਹੁਣ ਕਹਿੰਦੇ ਹੁੰਦੇ ਜਦ ਵੀ ਦੇਖੋ ਹੁਣ ਅਸੀਂ ਇੱਕ ਪਰਿਵਾਰ ਆ, ਜੇ ਮੇਰੇ ਪਰ ਤਕਲੀਫ ਆ ਤਾਂ ਇਹਨਾਂ ਨੇ ਝੱਲਣੀ ਆ, ਜੇ ਇਹਨਾਂ ਪਰ ਆ ਤਾਂ ਮੈਂ ਝੱਲਣੀ ਆ, ਠੀਕ ਹੈ ਨਾ। ਹੁਣ ਦੇਖੋ ਮਨਿੰਦਰ ਨੂੰ ਨਾ ਜਿਹੜਾ ਪੈਰ ਆ, ਪੈਰ ਤੇ ਜ਼ਿਆਦਾ ਤਕਲੀਫ ਆ, ਸਵੇਰੇ ਨੂੰ ਉੱਠਣ ਨਹੀਂ ਦਿੰਦਾ ਉਹ।
ਫਿਰ ਮੈਂ ਇਹਨਾਂ ਨੂੰ ਕਹਿ ਦਿੰਦੀ ਵੀ ਜੇ ਤੁਹਾਨੂੰ ਭੁੱਖ ਆ ਭਾਈ, ਤੁਸੀਂ ਆਪਣੀ ਜ਼ਿਆਦਾ ਥੋੜੀ ਜਿਹੀ ਆਪਣੇ ਜੋਗੀ ਬਣਾ ਲਓ ਚਾਹ, ਅਸੀਂ ਆਪ ਬਣਾ ਲੈਂਦੇ। ਇਹ ਗੱਲ ਸਹੀ ਹੈ ਨਾ ਵੀ ਮੈਂ ਆਪਣੀ ਆਪ ਬਣਾ ਲੂੰਗੀ। ਇਹ ਸਾਡੀ ਤਿੰਨਾਂ ਦੀ ਬਣਾ, ਪਰ ਇਹਨਾਂ ਨੇ ਪੀਣੀ ਨਹੀਂ ਹੁੰਦੀ, ਕਿਉਂਕਿ ਪੀਣੀ ਅਸੀਂ ਤਿੰਨਾਂ ਨੇ ਇਕੱਠੇ ਨੇ ਆ। ਇਹਦੇ ਵਿੱਚ ਮੈਂ ਤੁਹਾਨੂੰ ਕਹਿੰਦੀ ਤਾਂ ਹੈਗੀ ਵੀ thank you, ਧੰਨਵਾਦ, ਸ਼ੁਕਰੀਆ, ਤੁਸੀਂ ਬਣਾ ਲੈਂਦੇ ਆ ਘੁੱਟ ਚਾਹ ਦੀ।
ਠੀਕ ਆ।
ਇਹ ਥੋੜਾ ਜਿਹਾ ਪਾ ਲੈਂਦੇ ਨੇ ਮਿੱਠਾ ਤੇਜ਼, ਕਹਿੰਦੇ ਵੀ ਹੋਰ ਪਿਆਰ ਵਧੇ, ਉਹਦੇ ਨਾਲ ਐ ਨਹੀਂ ਪਤਾ ਵੀ ਸ਼ੂਗਰ ਵੱਧ ਜਾਣਾ, ਜੇ ਸਾਨੂੰ ਸ਼ੂਗਰ ਹੋ ਗਿਆ। ਇਹ ਸਾਡਾ ਪਿਆਰ ਵਧਾਉਂਦੇ ਤਾਂ ਸਾਨੂੰ ਸ਼ੂਗਰ ਨਾ ਕਰ ਦੇਣ, ਮੈਨੂੰ ਆਹ ਟੈਨਸ਼ਨ ਬਹੁਤ ਰਹਿੰਦੀ ਆ।
ਚਲੋ। ਹਾਂ।
ਤੇ ਕਹਿੰਦੇ ਹੁੰਦੇ ਆ ਫਿਰ ਹੁਣ ਇਹਨਾਂ ਦੇ ਜਿਹੜਾ ਕੀੜਾ ਉੱਠਦਾ ਨਾ, ਉਹ ਫਿਰ ਦੁਪਹਿਰ ਨੂੰ ਵੀ ਕੱਢਣ ਜਾਂਦੇ ਨੇ ਕਿਤੇ ਨਾ ਕਿਤੇ, ਕਿਉਂਕਿ ਇਹਨਾਂ ਨੂੰ ਐ ਹੁੰਦਾ।
ਅੱਛਾ, ਹੁਣ ਮੇਰੀ ਗੱਲ ਪੂਰੀ ਹੋ ਜਾਣ ਦੋ।
ਹਾਂ, ਕਰੋ ਕਰੋ ਜੀ।
ਜਦ ਮੈਂ ਤੇਰੀ ਕੋਈ ਗੱਲ ਨਹੀਂ ਟੋਕਦਾ ਤਾਂ ਤੇਰਾ ਵੀ ਫਰਜ਼ ਬਣਦਾ ਤੂੰ ਮੇਰੀ ਗੱਲ ਵੀ ਧਿਆਨ ਨਾਲ ਸੁਣੇ।
ਹਾਂਜੀ ਹਾਂਜੀ, ਮੈਨੂੰ ਗੱਲ ਪੂਰੀ ਖੋਲ ਦੇ।
ਠੀਕ ਹੈ? ਕਿਉਂਕਿ ਜੇ ਮੈਂ ਬੋਲੂੰਗਾ ਜੀ, ਫਿਰ ਤੁਸੀਂ ਕਮੈਂਟਾਂ ਰਾਹੀਂ ਕਹਿਣਾ ਵੀ ਸ਼ਾਇਦ ਵੀ ਭਾਈ ਸਾਹਿਬ ਤੁਸੀਂ ਬਹੁਤ ਉੱਚੀ ਬੋਲਦੇ ਆ, ਸ਼ਾਇਦ ਤੁਸੀਂ ਗੁੱਸੇ 'ਚ ਨਾ।
ਨਹੀਂ ਨਹੀਂ,
ਜੀ ਬਿਲਕੁਲ ਨਹੀਂ, ਮੈਂ ਉੱਚੀ ਬੋਲਦਾ ਜੀ ਮੈਂ ਜ਼ਰੂਰ, ਪਰ ਮੇਰਾ ਕੋਈ ਗੁੱਸਾ ਗਿਲਾ ਕੋਈ ਨਹੀਂ ਹੈ ਕਿਸੇ ਨਾਲ ਵੀ।
ਗੁੱਸਾ ਗੁੱਸਾ ਨਹੀਂ ਹੈਗਾ। ਵੈਸੇ ਬੋਲਣਾ ਵੀ ਚਾਹੀਦਾ, ਜਿਹੜਾ ਕੰਨ 'ਚ ਫੂਕ ਮਾਰ ਦੇਵੇ ਨਾ ਬੰਦਾ, ਉਹਦਾ ਕੁਝ ਹੋਰੇ ਕਰ ਦਿੰਦਾ।
ਲੈ ਲੈ ਲੈ, ਦੇਖੀ ਜਾਓ ਜੀ, ਦੇਖੀ ਜਾਓ, ਇਹਨੂੰ ਸੁਣੀ ਜਾਓ, ਦੇਖੀ ਜਾਓ, ਵੀਡੀਓ ਵਿੱਚ ਤੁਸੀਂ ਸੁਣੀ ਜਾਓ ਕੰਨਾਂ ਦੇ ਨਾਲ।
ਜਿਹੜਾ ਬੋਲ ਪੜਾਕ ਹੁੰਦਾ ਸਾਫ਼ ਹੁੰਦਾ, ਦਿਲ ਦਾ ਸਾਫ਼। ਹਾਂ, ਫਿਰ ਆਹੋ, ਫਿਰ ਫੂਕ ਖਤਰਨਾਕ ਹੁੰਦੀ ਆ।
ਪਰ ਇਹਨੇ ਨਾ ਤਾਂ ਹੁਣ ਨਾ ਤਾਂ ਇਹਨੇ ਮੈਨੂੰ ਬੋਲਣ ਦੇਣਾ ਕਾਹਤੇ ਜੀ, ਕਿਉਂਕਿ ਇਹਨੂੰ ਪਤਾ ਵੀ ਜੋ ਸੱਚ ਆ ਉਹ ਹਮੇਸ਼ਾ ਕੌੜਾ ਹੀ ਹੋਊਗਾ।
ਲੈ ਮੈਂ ਤਾਂ ਤੁਹਾਨੂੰ ਜਵਾਬ ਦਿੰਦੀ, ਬੋਲੋ ਬੋਲੋ ਬੋਲੋ, ਤੁਸੀਂ ਕਿਆ ਬੋਲਣਾ ਚਾਹੁੰਦੇ ਹੋ?
ਹਾਂ, ਕੌੜਾ ਹੀ ਹੋਊਗਾ।
ਮੈਂ ਕਿਵੇਂ ਬੋਲਣਾ?
ਨਹੀਂ, ਮੈਕ 'ਚ ਨਹੀਂ, ਹੁਣ ਤੂੰ ਬੋਲੀ ਨਾ, ਹੁਣ ਮੇਰੀਆਂ ਗੱਲਾਂ ਸੁਣ ਲਈ ਧਿਆਨ ਨਾਲ।
ਹਾਂ, ਦੱਸੋ ਜੀ।
ਸਵੇਰੇ ਮੈਂ 5, 5:30 ਵਜੇ ਉੱਠਣਾ ਜੀ, ਘੁੰਮਣਾ ਫਿਰਨਾ, ਉਸ ਤੋਂ ਬਾਅਦ ਦੇ ਵਿੱਚ ਚਾਹ ਬਣਾਉਣੀ, ਚਾਹ ਬਣਾਉਣ ਤੋਂ ਬਾਅਦ ਜੀ ਆਪਾਂ ਨੇ ਮੂੰਹ ਹੱਥ ਧੋਣਾ।
ਰੋਜ਼ ਤਾਂ ਨਹੀਂ ਬਣਾਉਂਦੇ, ਇਹ ਵੀ ਨਾ ਤੁਸੀਂ ਬਦਨਾਮੀ ਕਰੋ। ਕਦੇ ਕਦੇ ਹੁਣ ਮਨਿੰਦਰ ਕਰਕੇ ਕਦੇ ਕਦੇ ਹੋ ਜਾਂਦਾ ਹੈ।
ਲੈ ਲੈ ਲੈ, ਇਹ ਝੂਠ ਆ ਜੀ, ਚਲੋ ਅੱਗੇ ਚੱਲ। ਫਿਰ ਉੱਠ ਕੇ ਜੀ ਚਾਹ ਧਰ ਦੇਣੀ ਹੈ, ਚਾਹ ਧਰ ਕੇ ਜੀ ਇੱਕ ਗਲਾਸ ਮਾਰਨਾ ਆਪਾਂ ਨੇ ਪਾਣੀ ਦਾ ਅੰਦਰ, ਮੂੰਹ ਹੱਥ ਧੋਣਾ, ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਇਹਨਾਂ ਨੂੰ ਪੂਰਾ 7 ਵਜੇ ਠਾਲਦਾ ਵੀ ਹੁਣ ਤਾਂ ਉੱਠ ਖੜੋ, ਕੁੰਭ ਕਰੋ ਬਾਈ, 7 ਵੱਜ ਗਏ।
ਕਿਆ ਝੂਠ ਆਇਆ ਤਾਂ ਦੱਸੋ। ਰੋਜ਼ ਪੀਂਦੇ, ਰੋਜ਼ ਪੀਂਦੇ। ਬੱਲੇ ਬੱਲੇ।
ਫਿਰ ਉਸ ਤੋਂ ਬਾਅਦ ਦੇ ਵਿੱਚ ਸੁਣ ਲਓ ਜੀ, ਚਾਹ ਚੂ ਇਕੱਠਿਆਂ ਨੇ ਪੀ ਕੇ ਫਿਰ ਮੈਂ ਜਿੰਨਾ ਵੀ ਮਤਲਬ ਬੋਤਲਾਂ ਖਾਲੀ ਹੋਣੀਆਂ ਉਹ ਭਰਨੀਆਂ, ਪਾਣੀ ਜਿਹੜਾ ਹੁਣ ਢੋਲ ਦੇ ਵਿੱਚ ਅਸੀਂ ਨਹਾਉਣ ਧੋਣ ਵਾਸਤੇ ਭਰਨਾ ਉਹ ਲੈਟਰਿਨ ਬਾਥਰੂਮ ਦੇ ਵਿੱਚ, ਫਿਰ ਆਪਣੇ ਕੂਲਰ ਦਾ ਪਾਣੀ। ਉਸ ਤੋਂ ਬਾਅਦ ਦੇ ਵਿੱਚ ਜੇ ਮਾੜਾ ਮੋਟਾ ਕੋਈ ਹੋਰ ਕੰਮ ਹੁੰਦਾ ਹੈ, ਕਈ ਵਾਰੀ ਕਹਿੰਦੇ ਮੇਰੇ ਤੇ ਪੋਚਾ ਨਹੀਂ ਲੱਗਦਾ, ਝਾੜੂ ਨਹੀਂ ਵੱਜਦਾ, ਇਹ ਸੱਚੀ ਹੈ ਜਾਂ ਝੂਠ ਆ ਮੈਨੂੰ ਨਹੀਂ ਪਤਾ, ਪਰ ਝੂਠ ਨਾ ਬੋਲੀ ਵੀ ਜਦੋਂ ਤੂੰ ਬਿਮਾਰ ਹੁੰਨੀ ਆ ਤਾਂ ਝਾੜੂ ਕੌਣ ਮਾਰਦਾ।
ਪਹਿਲਾਂ ਮੈਂ ਅੱਗੇ ਕਿਹਾ ਗੱਲਾਂ 'ਚ ਨਹੀਂ ਖੜ ਕੇ, ਤੁਹਾਡੀ ਗੱਲ ਕੱਟ ਦਿੰਦੀ ਮੈਂ, ਖੜਦਾ ਨਹੀਂ।
ਖੜ ਜਾ, ਲੈ ਲੈ, ਖੜ ਜਾ, ਖੜ ਜਾ, ਤੈਨੂੰ ਮੈਂ ਸੁਣਾਉਂਦਾ ਵੀ ਜਦੋਂ ਜਨਾਨੀ ਪਰਮਾਤਮਾ ਦੀ ਕਿਰਪਾ ਦੇ ਨਾਲ ਭੈਣਾਂ ਭਰਾ ਵੀ ਬੀਬੀਆਂ ਠੀਕ ਠਾਕ ਆ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਫਿਰਦੀ ਰੱਖੇ, ਕੰਮ ਕਰਦੀ ਰੱਖੇ, ਹਨਾ।
ਨਹੀਂ,
ਜਦੋਂ ਹੁਣ ਇਹ ਠੀਕ ਆ ਤਾਂ ਇਹ ਕੰਮ ਕਰਦੀ ਚੰਗੀ ਲੱਗੂਗੀ। ਜੇ ਹੁਣ ਮੈਂ ਕਹਾਂ ਜੀ ਤੂੰ ਐਂ ਕਰ ਚਰਨਜੀਤ, ਤੂੰ ਬੈਠੀ ਰਹਿ, ਮੈਂ ਕਰਦਾ, ਕਿਉਂਕਿ ਮੈਂ ਹੁਣ ਕੰਮ ਬਾਹਰ ਕਰਾਂ ਜਾਂ ਘਰ ਕਰਾਂ।
ਉਹ ਤਾਂ ਤੁਹਾਡੀ ਗੱਲ ਠੀਕ, ਉਹ ਤਾਂ ਫਿਰ ਜਿਹੜੇ ਜਿਹਦਾ ਜਿਸਕਾ ਕੰਮ ਉਸੀ ਕੋ ਸਾਜੇ, ਉਹ ਤਾਂ ਮੈਨੂੰ ਪਤਾ ਹੀ ਆ।
ਹਾਂ ਹਾਂ
ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਪਹਿਲਾਂ ਕਿਹਾ ਪਹਿਲਾਂ ਗੱਲ ਕਰ ਗਈ ਆ ਵੀ ਜੇ ਮੇਰੇ ਪਰ ਦੁੱਖ ਆ ਤੁਸੀਂ ਦੇਖਣਾ, ਤੁਹਾਡੇ ਪਰ ਦੁੱਖ ਆ ਮੈਂ ਦੇਖਣਾ, ਸਮਝਦੇ ਆ?
ਹਾਂ ਹੂੰ ਹਾਂ, ਠੀਕ ਆ।
ਹੁਣ ਕੱਲ ਮੈਂ ਬਿਮਾਰ ਸੀ।
ਫਿਰ ਹੁਣ ਮੇਰੇ ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਦੇਖੋ ਜੀ, ਮੇਰੇ ਪਰ ਤਾਂ ਕੋਈ ਪਰਮਾਤਮਾ ਦੀ ਕਿਰਪਾ ਬਣੀ ਰਹੇ ਇਦਾਂ ਹੀ ਸਭ ਪਰ ਕੋਈ ਠੀਕ ਹੈ ਜੀ, ਮੈਂ ਬਿਲਕੁਲ ਪਰਮਾਤਮਾ
ਪਹਿਲਾਂ ਵੀ ਜੀ ਇਹ 100% ਠੀਕ ਸੀ, 100% ਅਸੀਂ ਸਾਰੇ ਠੀਕ ਸੀ।
ਚਲੋ ਗਲਤੀ ਤੀ ਨਿਗਾਲੀਆਂ ਹੋ ਜਾਂਦੀਆਂ।
ਨਹੀਂ, ਤਿੰਨੇ, ਮੈਂ ਉਹ ਨਹੀਂ ਗੱਲ ਕਰ, ਤਿੰਨੇ ਅਸੀਂ ਬਿਲਕੁਲ ਠੀਕ ਸੀ। ਅਸੀਂ ਕਹਿੰਦੇ ਵੀ ਹੁਣ ਅਸੀਂ ਸਭ ਮੰਮੀ ਨੌ ਤੇ ਮੱਥਾ ਟੇਕ ਦੂੰਗੇ ਪੱਕਾ ਪਕਾ ਕੇ, ਜਿੱਦਾਂ ਗੁਲਗੁਲਿਆਂ ਦਾ ਮੱਥਾ ਟੇਕਦੇ ਨੇ, ਵੀ ਫੇਰ ਅਸੀਂ ਆਪਣੇ ਪਿੰਡ ਨੂੰ ਵੀ ਜਾ ਆਉਂਗੇ। ਤੇ ਉਹਦੇ ਬਾਅਦ ਇਹੀ ਬਾਹਰ ਨਿਕਲਦੇ ਨੇ। ਹੁਣ ਤੁਸੀਂ ਵੀਡੀਓ 'ਚ ਰੋਜ਼ ਦੇਖਦੇ ਮਨਿੰਦਰ ਡੈਡੀ ਉਹ ਜਾਂਦੇ ਜਿੱਥੇ ਵੀ ਜਾਣਾ, ਕਿਉਂਕਿ ਬੰਦੇ ਦਾ ਹੀ ਕੰਮ ਹੁੰਦਾ। ਮੈਂ ਤਾਂ ਬਾਹਰ ਜਾਂਦੀ ਨਹੀਂ, ਤੁਹਾਡੇ ਤੋਂ ਹੀ ਫੇਰ ਕੰਮ ਵਧਿਆ। ਮੈਂ ਤਾਂ ਟੋਕਦੀ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਤੁਹਾਡੀ ਤਕਲੀਫ ਵੀ ਝੱਲ ਸਕਦੀ, ਮੈਂ ਮਨਿੰਦਰ ਦੀ ਨਹੀਂ ਝੱਲ ਸਕਦੀ।
ਵੱਧ ਗਿਆ। ਦੇਖੋ ਜੀ, ਮੈਂ ਨਾ ਮੰਦਿਰ ਵਿੱਚ ਗਿਆ, ਮੈਂ ਅਰਦਾਸ ਕਰਕੇ ਆਇਆ, ਮੈਂ ਅਰਦਾਸ ਕਰਕੇ ਆਇਆ ਵੀ ਮਾਤਾ ਰਾਣੀ ਵੀ ਮਨਿੰਦਰ ਤੇ ਮੰਮੀ ਨੇ ਦੀ ਨੇ ਜਾਣਾ ਨਾਨਕਿਆਂ ਨੂੰ, ਮਨਿੰਦਰ ਨੇ ਵੀ ਕੋਈ ਕਸ਼ਟ ਪਾ ਦੇ, ਹਨਾ?
ਨਾ ਨਾ ਨਾ
ਤੇਰਾ ਮਤਲਬ ਇਹ ਕਹਿਣ ਦਾ ਵੀ ਮੈਂ ਮੇਰੀ ਗੱਲ ਸੁਣ, ਮੈਂ ਕਿਤੇ ਹਾਂ ਹਾਂ
ਨਹੀਂ, ਜੇ ਤੁਹਾਡੀ ਆ ਗੱਲ ਹੋਵੇ, ਜੇ ਮੈਂ ਆ ਸੋਚਾਂ, ਮੈਂ ਕਹਾਂ ਵੀ ਹਾਂ ਮਨਿੰਦਰ ਦਾ ਡੈਡੀ ਆਹ ਦੁਆਰਾ ਲੈ ਕੇ ਇੱਕ ਗੱਲ ਕਰਦੇ ਆ, ਹੁਣ ਤੁਹਾਨੂੰ ਮੈਂ ਬਾਹਰ ਰੋਕਣ ਤਾਂ ਵੀ ਦੇਖੋ ਕੋਈ ਕਿੱਦਾਂ ਦਾ ਬੰਦਾ ਮਿਲਦਾ, ਕੋਈ ਕਿੱਦਾਂ ਦਾ, ਕਿਸੇ ਦਾ ਹੁਣ ਆਪਾਂ ਦੇਖ ਮਨ ਨਹੀਂ ਪੜ ਸਕਦੇ।
ਮੰਨ ਗਿਆ, ਮੰਨ ਗਿਆ। ਹੂੰ
ਆਪਾਂ ਕਿਸੇ ਨੂੰ ਕਹੋਗੇ, ਅਗਲਾ ਕਹਿੰਦਾ ਤੂੰ ਘਰ ਬਹਿ ਜਾ ਭਾਈ, ਤੈਨੂੰ ਤਕਲੀਫ ਆਇਓ ਕਹੂਗਾ ਤੁਹਾਨੂੰ ਮੋੜ ਕੇ। ਜੇ ਤੁਸੀਂ ਕਿਸੇ ਨੂੰ ਕਹੋਗੇ ਤੂੰ ਦਾਰੂ ਤਾਂ ਨਹੀਂ ਪੀਂਦਾ ਯਾਰ, ਆਂਡਾ ਤਾਂ ਨਹੀਂ ਖਾਂਦਾ, ਤੂੰ ਕੁਛ ਐ ਤਾਂ ਨਹੀਂ ਕਰਿਆ ਮੇਰੇ ਮਾਂ, ਅਗਲਾ ਤੈਨੂੰ ਮੁੜ ਕੇ ਜੇ ਮਨਿੰਦਰ ਡੈਡੀ ਆਹੀ ਗੱਲ ਕਹੂਗਾ ਤੁਹਾਨੂੰ ਵੀ ਭਾਈ ਤੂੰ ਘਰ ਬੈਠ, ਤੇਰੇ ਆ, ਠੀਕ ਆ ਨਾ, ਤੈਨੂੰ ਹੁਣ ਕੋਈ ਸਿਆਣੇ ਨੂੰ ਤੂੰ ਦੱਸੂਗਾ ਜਾ ਕੇ, ਜਿਵੇਂ ਬੇਬੇ ਕੋਲ ਗੱਲ ਕਰ ਲਈ, ਚਾਚੀ ਕੋਲ ਕਰ ਲਈ, ਕਿਸੇ ਕੋਲ ਵੀ ਕਰ ਲਈ, ਤੈਨੂੰ ਮੋੜ ਕੇ ਕਿਆ ਕਹੂਗਾ ਵੀ ਮਾਸੀ ਪੁੱਤ ਤੂੰ ਘਰ ਬੈਠ, ਇਹਨੂੰ ਹਵਾ ਨਾ ਲਵਾ, ਇਹਨੂੰ ਘਰ ਤੋਂ ਬਾਹਰ ਨਾ ਨਿਕਲ, ਜਿੰਨਾ ਤੂੰ ਅੰਦਰ ਬੈਠ ਕੇ ਬਧੇਜ ਕਰੂੰਗਾ ਉਨੀ ਛੇਤੀ ਆਰਾਮ ਆਉਣਾ।
ਹੂੰ ਹੂੰ ਬੇਬੇ ਕਿਸੇ ਕੋਲ ਵੀ ਕਰਤੀ। ਮੈਂ ਮੰਨ ਗਿਆ ਜੀ।
ਸਮਝਦਾ?
ਮੈਂ ਕੱਲ ਮਾਨੂਪੁਰ ਗਏ ਅਸੀਂ, ਕਿਉਂਕਿ ਉੱਥੇ ਵੀਡੀਓ ਸਾਡੀ ਬਣ ਨਹੀਂ ਦਿੰਦੇ ਹੈਗੇ ਉਹ, ਮੰਦਿਰ ਦੇ ਵਿੱਚ ਸਖਤ ਮਨਾ, ਨਹੀਂ ਤੁਹਾਨੂੰ ਅਸੀਂ ਸਾਰਾ ਕੁਝ ਉੱਥੇ ਦਿਖਾਉਂਦੇ।
ਹਾਂ। ਹੂੰ ਹੂੰ।
ਨੰਬਰ 2, ਮੈਂ ਮਾਨੂਪੁਰ ਜਦੋਂ ਗਿਆ, ਬਾਬੇ ਨੂੰ ਮੈਂ ਆਪਣਾ ਸਾਰਾ ਅੰਗ ਪੈਰ ਦਿਖਾਇਆ ਤਾਂ ਉਹਨੇ ਮੈਨੂੰ ਇੱਕੋ ਹੀ ਗੱਲ ਕਹੀ, ਕਹਿੰਦਾ ਜੀ ਕੋਈ ਗੱਲ ਨਹੀਂ, ਹੁਣ ਤੁਹਾਡੇ ਠੀਕ ਆ, ਤੁਹਾਡਾ ਮੁੰਡਾ ਜਿਹੜਾ ਵੀ।
ਵਧੀਆ, ਮੈਂ ਤਾਂ ਕਹਿੰਦੀ ਮਾਤਾ ਰਾਣੀ ਆਪਣੇ ਖਾਨੀ ਮੰਗਾਨੀ ਜਾਵੇ, ਸਾਤੋਂ ਨਹੀਂ ਇੰਨਾ ਕੋਈ ਕਾਸਟ ਝੱਲ ਹੁੰਦਾ।
ਚਾਰ ਜੀ, ਮੇਰੀ ਗੱਲ ਕਿਉਂ ਨਹੀਂ ਪੂਰੀ ਹੋਣ ਦਿੰਦੀ?
ਨਹੀਂ, ਮੈਂ ਤੁਹਾਡੀ ਗੱਲ ਕਰਦੀ ਆ ਵੀ ਐਦਾਂ ਹੀ ਤੁਹਾਨੂੰ ਠੀਕ ਰੱਖੇ ਬਸ।
ਤੇਰੀ ਗੱਲ ਕਿਉਂ ਟਿੱਕੇ ਲਾਉਣੀ ਆ ਤੂੰ? ਜਦ ਮੈਂ ਦੇਖੀ ਜਾਓ ਜੀ, ਹੁਣ ਦੇਖੀ ਜਾਓ, ਸੁਣੀ ਜਾਓ।
ਮੈਂ ਤੁਹਾਨੂੰ ਠੀਕ ਦੀ ਗੱਲ ਸੁਣੀ ਜਾਣ ਦੋ।
ਹਾਂ, ਤੇ ਫਿਰ ਬਾਬੇ ਨੇ ਮੈਨੂੰ ਕਿਹਾ, ਮੈਂ ਫਿਰ ਬਾਬੇ ਨੂੰ ਪੁੱਛਿਆ ਵੀ ਆ ਵੀ ਬਾਬਾ ਜੀ ਮੇਰਾ ਕਿਤੇ ਆਉਣਾ ਜਾਣਾ?
ਹੂੰ
ਉਹ ਕਹਿੰਦਾ ਬਸ ਹਲੇ ਤੂੰ ਜਦ ਤੱਕ ਤੇਰਾ ਮੁੰਡਾ ਠੀਕ ਨਹੀਂ ਹੁੰਦਾ, ਕਿਸੇ ਦੇ ਮਰਗ ਤੇ ਘਰ ਨਾ ਜਾਇਓ, ਸ਼ਰਾਬ ਆਂਡੇ ਮੀਟ ਤੇ ਜਿਹਨੂੰ ਕਿ ਹਾਲੇ ਸਵਾ ਮਹੀਨਾ ਪਰਹੇਜ਼ ਜ਼ਰੂਰ ਰੱਖਿਓ, ਤੁਸੀਂ ਜਾਣਾ ਕਿਤੇ ਜਾ ਸਕਦੇ ਪਰ ਕਿਤੇ ਮਰਗਤ ਦੇ ਨਾ ਜਾਇਓ।
ਹੂੰ ਹੂੰ
ਚਲੋ ਠੀਕ ਆ ਬਾਬਾ ਜੀ, ਤੁਹਾਡਾ ਕਿਹਾ ਸਿਰ ਮੱਥੇ, ਆਪਾਂ ਉੱਦਾਂ ਹੀ ਕਰਦੇ ਹਾਂ, ਕਿਉਂਕਿ ਹੁਣ ਸਾਡਾ ਇੱਕ ਮਿੱਤਰ ਆ ਜੀ ਜਟਾਣਿਆ, ਸੁਣ ਕੇ ਬੜਾ ਦੁੱਖ ਲੱਗਿਆ, ਬਹੁਤ ਦੁੱਖ ਲੱਗਿਆ ਵੀ ਪਰਮਾਤਮਾ ਇੱਦਾਂ ਕਿਸੇ ਨਾਲ ਨਾ ਕਰੀ। ਇਹ ਉਹਦਾ ਇੱਕ ਜੀਜਾ ਜੀ, ਉਹਨਾਂ ਦੀ ਸਾਡੀ ਸਿਸਟਰ ਆ ਛੋਟੀ, ਮੇਰੀ ਮੈਨੂੰ ਤਾਂ ਭਰਾ ਵੀ ਭਰਾ ਭਾਈਓ ਕਹਿੰਦੀ ਆ, ਅਤੇ ਸਾਤੋਂ ਬਹੁਤ ਛੋਟੀ ਆ ਉਹ। ਉਹ ਵਿਆਹੀ ਹੋਈ ਹੈ ਜੀ ਇੱਧਰ ਨਵਾਂ ਸ਼ਹਿਰ, ਅਤੇ ਉਹਦਾ ਦਿਓਰ ਭੇਜਿਆ ਤਾ ਜੀ ਬਾਹਰ ਨੂੰ, ਤਕਰੀਬਨ 20-22 ਦਿਨ ਹੋ ਗਏ ਨਾ, ਮਹੀਨਾ ਹੋ ਗਿਆ।
ਹੂੰ, ਮਹੀਨਾ ਹੋਣਾ ਸੀ।
ਅਤੇ ਜਦੋਂ ਮਹੀਨਾ ਹੋਇਆ ਤਾਂ ਪਤਾ ਲੱਗਿਆ ਵੀ ਕੰਮ ਕਰਦਾ ਤਾਂ ਕੰਮ ਕਰਦੇ ਕਰਦੇ ਨੂੰ ਇੱਕੋ ਲਖਤ ਦਰਦ ਉੱਠਿਆ ਅਤੇ ਉਸ ਤੋਂ ਬਾਅਦ ਦੇ ਵਿੱਚ ਉਹ ਬਿਮਾਰ ਹੋ ਗਏ ਜੀ ਕਾਫੀ।
ਤੇ ਹਜੇ ਤੱਕ ਜਾਣੀ ਕਿ ਹਜੇ ਉਹਨਾਂ ਨੇ ਕੁਛ ਸਾਨੂੰ ਦੱਸਿਆ ਤਾਂ ਹੈ ਨਹੀਂ। ਉਹ ਕਹਿੰਦੇ ਬਿਮਾਰ ਆ ਜੀ ਬਹੁਤ ਜ਼ਿਆਦਾ, ਵੀ ਹਲੇ ਐਮਰਜੈਂਸੀ ਦੇ ਵਿੱਚ ਹੈ। ਵੀ ਅਰਦਾਸ ਕਰਾਂਗੇ ਵੀ ਸਭ ਦੇ ਪੁੱਤ ਜਿੰਨੇ ਵੀ ਬਾਹਰ ਆ, ਇੱਧਰ ਵੀ ਆ, ਸਭ ਪਰਮਾਤਮਾ ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਰੱਖੇ। ਰੋਟੀ ਚਾਹੇ ਇੱਕ ਟਾਈਮ ਦੀ ਮਿਲ ਜਾਵੇ, ਪਰ ਪਰਿਵਾਰ ਨੂੰ ਪਰਮਾਤਮਾ ਇੱਕ ਬਣਾ ਕੇ ਰੱਖੇ, ਕਿ ਨਹੀਂ? ਖੁਸ਼ੀਆਂ ਦੇਖੋ ਗਮੀਆਂ ਆਉਂਦੀਆਂ ਰਹਿੰਦੀਆਂ, ਪਰ ਜਿਹੜਾ ਇੱਕ ਵਾਰ ਵਿਛੜ ਜਾਵੇ ਨਾ ਬੰਦਾ ਜ਼ਿੰਦਗੀ ਦੇ ਵਿੱਚੋਂ, ਦੁਬਾਰਾ ਨਹੀਂ ਮਿਲਦਾ। ਗਮੀਆਂ, ਸੁੱਖ ਦੁੱਖ ਸਭ ਕੁਝ ਜਰ ਲੈਂਦਾ ਬੰਦਾ, ਪਰ ਜੋ ਮੈਂਬਰ ਦਾ ਘਰ ਦੇ ਵਿੱਚੋਂ ਇੱਕ ਵਾਰ ਜੀਅ ਚਲੇ ਜਾਵੇ, ਉਹ ਮੁੜ ਕੇ ਕਦੇ ਵਾਪਸ ਨਹੀਂ ਆਉਂਦਾ। ਉਹ ਘਾਟਾ ਕਦੇ ਪੂਰਾ ਹੋ ਨਹੀਂ ਸਕਦਾ। ਮੰਨ ਲੈਂਦੇ ਜੇ ਆਪਾਂ ਕੋਈ ਕਾਰੋਬਾਰ ਕਰਦੇ, ਉੱਥੇ ਘਾਟਾ ਪੈ ਗਿਆ ਜੀ, ਚਲੋ ਜੇ ਘਾਟਾ ਪੈ ਗਿਆ, ਅਗਲੀ ਵਾਰ ਵਾਧਾ ਵੀ ਹੋਊਗਾ, ਉਹ ਅਸੀਂ ਜਰ ਲੈਂਦੇ ਹਾਂ ਜੀ। ਪਰ ਜੋ ਘਰ ਦੇ ਵਿੱਚੋਂ ਜੀਅ ਚਲੇ ਜਾਵੇ, ਉਹ ਸਾਤੇ ਜਰ ਨਹੀਂ ਹੋਣਾ। ਤੇ ਪਰਮਾਤਮਾ ਉਹਨੂੰ ਜਲਦੀ ਤੋਂ ਜਲਦੀ ਠੀਕ ਕਰ ਦੇਵੇ, ਆਪਣੇ ਘਰ ਨੂੰ ਆ ਜਾਵੇ। ਬੜਾ ਵਧੀਆ ਬੰਦਾ ਤਾਂ, ਇਨਸਾਨ ਤਾਂ ਸਾਨੂੰ ਮਿਲ ਕੇ ਜ਼ਰੂਰ ਗਿਆ ਜੀ ਉਹ। ਚਲੋ ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਆ, ਇੱਦਾਂ ਹੀ ਹੋਣਾ। ਤੇ ਹੁਣ ਚਰਨਜੀਤ ਕੌਰ ਨੂੰ ਮੈਂ ਇੱਕੋ ਹੀ ਬੇਨਤੀ ਕਰੂੰਗਾ ਵੀ ਦੇਖ, ਖੁਸ਼ੀ ਖੁਸ਼ੀ ਰਹੋ ਆਪਣੇ ਘਰ ਦੇ ਵਿੱਚ, ਹਨਾ। ਇਹ ਨਹੀਂ ਪਤਾ ਘੜੀ ਦੇ ਵਿੱਚ ਇਹ ਸਰੀਰ ਆ, ਪਤਾ ਨਹੀਂ ਕਦੋਂ ਕਿਆ ਹੋ ਜਾਣਾ। ਵੈਸੇ ਤਾਂ ਚਲੋ ਕਹਿੰਦੇ ਨਹੀਂ ਹੁੰਦੇ ਵੀ ਜਿੰਨੀ ਪਰਮਾਤਮਾ ਨੇ ਲਿਖੀ ਆ, ਬਣਨੀ ਤਾਂ ਉਨੀ ਕੁ ਆ। ਪਰ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੇ ਵੀ ਪਰਮਾਤਮਾ ਜਿਹਦੀ ਵੀ ਲਿਖੀ ਆ, ਵਾਧੇ 'ਚ ਲਿਖੀ, ਕਿ ਨਹੀਂ? ਵੀ ਸਾਰੇ ਆਪਣੇ ਦੁੱਖ ਸੁੱਖ ਉਹ ਜ਼ਿੰਦਗੀ ਦੇ ਵਿੱਚ ਜੋ ਉਹਦੀ ਕਿਸਮਤ ਦੇ ਵਿੱਚ ਆ, ਉਹ ਤਾਂ ਬਣਨਾ ਹੀ ਬਣਨਾ। ਪਰ ਜ਼ਿੰਦਗੀ ਜੋ ਲਿਖੀ ਆ, ਵੀ ਕੋਈ ਇੱਦਾਂ ਦਾ ਨਾ ਜਾਵੇ ਵੀ ਜੋ ਆਪਣੇ ਪਰਿਵਾਰ ਤੋਂ, ਆਪਣੇ ਟੱਬਰ ਤੋਂ, ਹਨਾ, ਵਿਛੜੇ। ਵੀ ਸਾਰੇ ਭਰਾ, ਭੈਣਾਂ, ਭਰਾ, ਮਾਵਾਂ, ਭੈਣਾਂ, ਸਭ ਆਪਣੇ ਪਰਿਵਾਰ ਦੇ ਵਿੱਚ ਰਹੋ ਜੀ, ਮਿਲ ਜੁਲ ਕੇ ਰਹੋ। ਪਤਾ ਨਹੀਂ ਕਦੋਂ ਕਿਆ ਹੋ ਜਾਣਾ ਜੀ। ਚਲੋ ਬਾਕੀ ਹੁਣ ਚਰਨਜੀਤ ਕੌਰ ਹੁਣ ਨਹੀਂ ਬੋਲਣਾ ਇਹਨੇ, ਕਿਉਂਕਿ ਮੈਂ ਗੱਲਾਂ ਹੀ ਇਹੋ ਜਿਹੀਆਂ ਕਹਿ ਤੀਆਂ। ਤੇ ਠੀਕ ਹੈ ਜੀ, ਅਗਰ ਜੇ ਸਾਡੀਆਂ ਗੱਲਾਂ ਤੁਹਾਨੂੰ ਕੁਝ ਠੇਸ ਪਹੁੰਚਦੀਆਂ, ਕੁਝ ਗੱਲਾਂ ਹੋਣਗੀਆਂ ਜੀ ਸਾਡੀਆਂ ਇਹੋ ਜਿਹੀਆਂ ਵੀ ਜਿਹੜੀਆਂ ਤੁਹਾਡੇ ਸ਼ਾਇਦ ਦਿਲ ਨੂੰ ਛੂਹ ਜਾਣ, ਤੇ ਅਸੀਂ ਮਾਫੀ ਚਾਹੁੰਦੇ ਹਾਂ ਅਗਰ ਜੇ ਤੁਹਾਡੇ ਦਿਲ ਨੂੰ ਅਸੀਂ ਕੋਈ ਠੇਸ ਪਹੁੰਚਾਈ। ਪਰ ਗੱਲਾਂ ਜਿਹੜੀਆਂ ਇਹ ਸੱਚੀਆਂ ਹੈ, ਗੱਲਾਂ ਇਹ ਜ਼ਰੂਰ ਸੱਚੀਆਂ ਜੀ। ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਜੀ। ਵੀਡੀਓ ਨੂੰ ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚਰਨਜੀਤ ਕੌਰ ਨੂੰ ਵੀ ਥੋੜ੍ਹਾ ਜਿਹਾ ਪਰਮਾਤਮਾ ਅੱਗੇ ਅਰਦਾਸ ਕਰਿਓ ਵੀ ਇਹ ਸ਼ਾਂਤੀ ਬਖਸ਼ੇ, ਇਹ ਮੇਰੇ ਨਾਲ ਲੜਨਾ ਮਾੜਾ ਜਿਹਾ ਘੱਟ ਕਰੇ ਜੀ।